ਹਾਂਜੀ, ਆ ਚੱਕੋ ਬਈ ਗੁਰਦਾਸ ਮਾਨ ਦਾ ਮਾਫ਼ੀਨਾਮਾ। ਮੈਂ ਕਿਹਾ ਜੀ, ਗੁਰਦਾਸ ਮਾਨ ਨੇ ਮਾਫ਼ੀ ਵੀ ਮੰਗ ਲਈ ਹੱਥ ਜੋੜ ਕੇ ਤੁਹਾਡੇ ਅੱਗੇ, ਪਰ ਤੁਸੀਂ ਨਹੀਂ ਟਲਦੇ ਪੰਜਾਬੀਓ, ਤੁਸੀਂ ਨਹੀਂ ਟਲਦੇ। ਤੁਸੀਂ ਅਜੇ ਵੀ ਹਨਾ ਉਹ ਗਾਲਾਂ ਤੇ ਗਾਲਾਂ ਕੱਢਦੇ ਹੋ। ਬੰਦੇ ਦੇ ਪੁੱਤ ਬਣ ਜਾਓ, ਜਿਹਨੇ ਵੀ ਅੱਜ ਤੋਂ ਬਾਅਦ ਮਾਨ ਨੂੰ ਕੋਈ ਗਾਲ ਕੱਢੀ, ਉਹ ਆਪਣਾ ਪੜ੍ਹਿਆ ਵਿਚਾਰ ਲਵੇ। ਪਹਿਲਾਂ ਤਾਂ ਤੁਸੀਂ ਹੈਗੇ ਸਾਰੇ ਪੰਜਾਬੀ ਤੋਂ ਹੀ ਕੰਗਾਲ, ਤੁਹਾਨੂੰ ਕਿਸੇ ਨੂੰ ਬੱਤੀ ਦਾ ਮਤਲਬ ਹੀ ਨਹੀਂ ਪਤਾ। ਬੱਤੀ ਕੋਈ ਗਾਲ ਹੁੰਦੀ ਆ? ਹੈਂ? ਗਾਲ ਹੁੰਦੀ ਜੀ ਕੋਈ ਬੱਤੀ? ਆ ਸੁਣੋ, ਪਹਿਲਾਂ ਮਤਲਬ ਸਮਝਿਆ ਕਰੋ ਪੁਰਾਣੇ ਬੰਦਿਆਂ ਦੇ, ਬਾਬਾ ਬੋਹੜ ਦੇ, ਫਿਰ ਤੁਹਾਡਾ ਖਾਨਾ ਖੁੱਲੂਗਾ। ਤੁਹਾਡੀ ਪੰਜਾਬੀ ਕੰਗਾਲ ਵਾ ਤੁਸੀਂ ਪੰਜਾਬੀ ਤੋਂ। ਆ ਸੁਣੋ ਜਰਾ।
ਹਾਲਾਂਕਿ ਗਾਲ ਨਹੀਂ ਸੀ ਉਹ। ਹਾਂ। ਬੱਤੀ ਨੂੰ ਗਾਲ ਨਹੀਂ ਕਹਿੰਦੇ।
ਬੱਤੀ ਨੂੰ ਗਾਲ ਨਹੀਂ ਕਹਿੰਦੇ।
ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ।
ਦਿੱਤੀ।
ਜਦੋਂ ਚਲੂਣੇ ਲੜਦੇ।
ਹਾਂ, ਜਦੋਂ ਚਲੂਣੇ ਲੜਦੇ। ਬੰਦ ਹੋ ਗਿਆ।
ਸਮਝਣ ਗਾਲ।
ਹਾਂ।
ਉਹ ਪੰਜਾਬੀ ਤੋਂ ਕੰਗਾਲ।
ਹਾਂ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਦੇਖੋ ਕਿੱਦਾਂ ਅੱਗੇ ਬੈਠੇ ਸਮਝਦਾਰ ਤਾੜੀਆਂ ਮਾਰਦੇ ਆ।
ਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਹਾਂ, ਇੱਕ ਮਿੰਟ, ਆ ਸੁਣ ਲਓ ਇੱਕ ਵਾਰੀ ਫਿਰ।
ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਖਾ ਜੇ ਜੰਦਰਾ ਜਦੋਂ ਜੰਗਾਲ ਤਾਂ ਬੱਤੀ ਦੇਣੀ ਪੈਂਦੀ ਏ। ਹੈਂ?
ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ।
ਹਾਂ।
ਉਹ ਪੰਜਾਬੀ ਤੋਂ ਕੰਗਾਲ।
ਕੰਗਾਲ ਹੀ ਆ ਜੀ ਮਾਨ ਸਾਹਿਬ ਇਹ ਸਾਰੇ ਹੀ।
ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ
ਤਾਂ ਬੱਤੀ ਦੇਣੀ ਪੈਂਦੀ ਏ।
ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਸਾਧੂ ਸੰਤ ਸੇਕਦੇ ਸੱਚ ਧੂਣੇ ਤੇ ਨਾ ਕੋਈ ਜਾਦੂ ਨਾ ਕੋਈ ਟੂਣੇ ਤੇ ਬੱਤੀ ਦੇਣੀ ਪੈਂਦੀ ਏ। ਵਾਹ।
ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜਿਹੜੀਆਂ ਉਹਨਾਂ ਨੇ
ਜਿਹੜੀਆਂ, ਬਿਲਕੁਲ ਮੈਂ ਸਹਿਮਤ ਹਾਂ ਜੀ, ਬਿਲਕੁਲ ਸਹਿਮਤ ਹਾਂ ਮੈਂ।
ਉਹ ਪੰਜਾਬੀ ਤੋਂ ਕੰਗਾਲ।
ਇਹ ਸਾਰੇ ਈ ਕੰਗਾਲ ਆ ਮਾਨ ਸਾਹਿਬ ਪੰਜਾਬੀ ਤੋਂ, ਇਹਨਾਂ ਨੂੰ ਅਕਲ ਈ ਹੈ ਨਹੀਂ ਗੀ, ਅਕਲ ਦਾ ਘਾਟਾ। ਨਾ ਕੋਈ ਤੁਸੀਂ ਗਾਲ ਕੱਢੀ ਏ, ਇਹ ਤਾਂ ਵੀ ਨਹੀਂ ਟਲਦੇ। ਆਹ ਲਓ ਚੱਕੋ ਮਾਫ਼ੀਨਾਮਾ। ਉਦਾਂ ਤਾਂ ਹੱਥ ਜੋੜ ਕੇ ਤੁਹਾਡੇ ਅੱਗੇ ਆਈ ਗਈ ਓ ਨਾ ਵੀਡੀਓ। ਆਹ ਲਓ ਮਾਫ਼ੀਨਾਮਾ। Very good. ਬੱਤੀ ਕੋਈ ਗਾਲ ਥੋੜ੍ਹੀ ਹੁੰਦੀ ਆ ਜੀ, ਬਿਲਕੁਲ ਨਹੀਂ ਹੁੰਦੀ ਗਾਲ, ਮਤਲਬ ਈ ਨਹੀਂ।
ਸੇਕਦੇ ਧੂਣੇ।
ਸਾਧੂ ਸੰਤ ਟੇਕ ਸੇਕਦੇ, ਉਹ ਨਾ ਕੋਈ ਜਾਦੂ ਨਾ ਕੋਈ ਟੂਣੇ, ਦੇਣੀ ਪੈਂਦੀ ਏ। ਓਏ ਹੋਏ ਹੋਏ।
ਇਹ ਵੀ ਗਾਲ ਨਹੀਂ ਹੈ।
ਗਾਲ ਨਹੀਂ, ਗਾਲ ਥੋੜ੍ਹੀ ਸੀ, ਹਨਾ?
ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ।
ਮਾਵਾਂ ਨੇ ਬੱਤੀ ਦਿੱਤੀ ਏ, ਗਾਲ ਨਹੀਂ ਏ ਬਈ। ਵੈਰੀ ਗੁੱਡ, ਬੱਲੇ ਓ ਤੇਰੇ ਮਾਨਾ। ਮੈਂ ਸਮਝਦਾ ਕਿ ਤੂੰ ਹਿੱਲ ਗਿਆ ਏਂ ਮਾਨਾ, ਤੂੰ ਹਿੱਲ ਗਿਆ ਏਂ। ਲੋਕੀ ਤਾਂ 60ਾਂ 'ਚ ਜਾ ਕੇ ਸਠਿਆਉਂਦੇ ਆ ਨਾ, ਤੂੰ 70ਾਂ 'ਚ ਜਾ ਕੇ ਸਤਿਆ ਪਿਆ ਏਂ। ਸਤਿਆ ਹੋਇਆ ਤੂੰ ਆਪਣੀ ਇਹ ਭੜਾਸ ਕੱਢਦਾ ਪਿਆ ਇਹ। ਉਹ ਕਿਹੜੇ ਹਿਸਾਬ ਦੇ ਨਾਲ ਤੂੰ ਇਹਦੇ ਅਰਥ ਕਰਦਾ ਪਿਆ ਬੱਤੀ ਦੇ ਮਾਨਾ, ਕਿਹੜੇ ਹਿਸਾਬ ਦੇ ਨਾਲ? ਦੱਸ ਜਰਾ। ਤੇ ਤੁਸੀਂ ਵੀ ਦੱਸੋ ਵੀਰੋ ਕਿ ਬੱਤੀ ਦੇ ਅਰਥ ਇਹ ਹੁੰਦੇ ਆ? ਓ ਮਾਨਾ, ਇੱਕ ਬੱਚੇ ਦੇ ਜਦੋਂ ਚਲੂਣੇ ਲੜਦੇ ਹੋਣ, ਉਹਦੇ ਬੱਤੀ ਦਿੱਤੀ ਜਾਵੇ ਤਾਂ ਉਹਦੇ ਅਰਥ ਕੁਛ ਹੋਰ ਨੇ। ਤੇ ਜੇ ਇਹੀ ਗੱਲ ਕਿਸੇ ਵੱਡੇ ਨੂੰ, ਸਿਆਣੇ ਬੰਦੇ ਨੂੰ ਕਹੀ ਜਾਵੇ ਹਨਾ ਕਿ ਵੱਟ ਕੇ ਬੱਤੀ ਬਣਾ ਕੇ ਲੈ ਲਾ, ਤਾਂ ਇਹ ਇੱਕ ਗਾਲ ਹੁੰਦੀ ਏ ਮਾਨਾ, ਇਹ ਇੱਕ ਗਾਲ ਹੁੰਦੀ ਏ ਜਿਹੜੀ ਤੂੰ ਸ਼ਰੇਆਮ ਕੱਢੀ ਏ। 5 ਸਾਲਾਂ ਬਾਅਦ ਮਾਫ਼ੀ ਮੰਗ ਕੇ ਵੀ ਤੂੰ ਅੰਦਰੋਂ ਸਤਿਆ ਹੋਇਆ ਏ, 70ਾਂ ਦਾ ਹੋ ਕੇ ਮਾਨਾ, ਤੂੰ ਅੰਦਰੋਂ ਸਤਿਆ ਹੋਇਆ ਏ, ਆਪਣੀ ਭੜਾਸ ਕੱਢੀ ਤੂੰ ਇਹ ਬੱਤੀ ਦੇ ਗਲਤ ਅਰਥ ਕਰਕੇ। ਤੇ ਮੈਂ ਤਾਂ ਹੈਰਾਨ ਆ ਵੀਰੋ, ਆ ਸੁਣਿਓ ਜਰਾ ਦੁਬਾਰਾ ਇੱਕ ਵਾਰੀ ਇਹਨੂੰ, ਹੈਂ।
ਫੇਰ ਮੇਰੇ ਮੂੰਹ ਚੋਂ ਨਿਕਲਿਆ ਕੁਛ।
ਫੇਰ ਇਹਦੇ ਮੂੰਹ ਚੋਂ ਨਿਕਲਿਆ।
ਗਾਲ ਨਹੀਂ ਸੀ ਉਹ।
ਬੱਤੀ ਗਾਲ ਨਹੀਂ। ਤੇ ਆ ਜਿਹੜੇ ਅੱਗੇ ਬੈਠੇ ਆ ਨਾ,
ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ।
ਜਿਹੜੇ ਅੱਗੇ ਬੈਠੇ ਤਾੜੀਆਂ ਮਾਰਦੇ ਆ, ਮੈਂ ਕਹਿੰਦਾ ਦੁਰ ਦੀ ਲਾਹਨਤ ਆ ਤੁਹਾਡੀ ਪੱਤਰਕਾਰੀ ਤੇ। ਮੈਂ ਕਹਿੰਦਾ ਇੱਕ ਇੱਕ ਬੱਤੀ ਵੱਟ ਕੇ ਤੁਸੀਂ ਵੀ ਲੈ ਲਓ ਬਾਬੇ ਬੋਹੜ ਆਪਣੇ ਤੋਂ, ਵੱਡੇ ਪੱਤਰਕਾਰ ਹੈਂ। ਦੁਰ ਦੀ ਲਾਹਨਤ ਆ ਤੁਹਾਡੇ ਤੇ ਤਾਂ ਤੁਹਾਡੇ ਬਾਬੇ ਬੋਹੜ ਦੇ ਉੱਤੇ। ਅਖੇ ਬੱਤੀ ਕੋਈ ਗਾਲ ਹੀ ਨਹੀਂ ਹੈਗੀ ਜੀ। ਵਾਹ, ਵਾਹ, ਕਮਾਲ ਗੱਲਬਾਤ ਪੇਸ਼ ਕੀਤੀ, ਵਾਹ ਕਮਾਲ ਅਰਥ ਪੇਸ਼ ਕੀਤੇ ਜੀ ਗੁਰਦਾਸ ਮਾਨ ਨੇ, ਕਿ ਨਹੀਂ ਵੀਰੋ? ਜੇ ਬੱਤੀ ਗਾਲ ਨਹੀਂ ਹੈਗੀ ਆ ਨਾ ਮਾਨਾ, ਤਾਂ ਫੇਰ ਮੇਰੀ ਗੱਲ ਸੁਣ, ਆਹ ਜਿਹੜੀ ਤੂੰ ਹਨਾ,
ਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਆਹ ਜਿਹੜੀ ਤੂੰ ਬੱਤੀ ਦਿੱਤੀ ਨਾ ਦੁਬਾਰਾ ਪੰਜਾਬੀਆਂ ਦੇ ਬਣਾ ਕੇ, ਇਕੱਠੀ ਕਰਕੇ, ਆਪਣੀ ਭੜਾਸ ਕੱਢ ਕੇ,
ਚਲੂਣੇ ਤੇ ਬੱਤੀ।
ਤੇ ਜੇ ਬੱਤੀ
ਇਹ ਵੀ ਗਾਲ ਨਹੀਂ ਹੈ।
ਗਾਲ ਨਹੀਂ ਹੈਗੀ, ਤਾਂ ਫੇਰ ਮੇਰੀ ਗੱਲ ਸੁਣ ਗੁਰਦਾਸ ਮਾਨਾ, ਆ ਜਿਹੜੀ ਤੂੰ ਮਾਫੀ ਮੰਗੀ ਹੈ ਨਾ ਇਦਾਂ ਦੀ ਸੋਸ਼ਲ ਮੀਡੀਆ ਦੇ ਉੱਤੇ, ਆ ਦੇਖ, ਇਦਾਂ ਦੀ ਤੇਰੀ ਥਾਂ ਥਾਂ ਯੂਟਿਊਬ ਖੋਲੋ ਤਾਂ ਇਦਾਂ ਆਉਂਦੇ ਆ ਤੇਰੇ ਪੋਸਟਰ। ਜਿਹੜੀ ਤੂੰ ਮਾਫੀ ਮੰਗੀ ਯੂਟਿਊਬ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ, ਇਹਦੀ ਹੁਣ ਤੂੰ ਬੱਤੀ ਬਣਾ ਕੇ ਨਾ ਲੈ ਲਾ। ਆ ਲੈ ਮਾਨਾ, ਇਹਦੀ ਬੱਤੀ ਬਣਾ ਕੇ ਮਾਫੀ ਦੀ ਲੈ ਲਾ। ਤੇ ਐਵੇਂ ਹਨਾ ਗੁੱਸਾ ਨਾ ਕਰੀਂ ਬਿਲਕੁਲ ਵੀ ਬਾਈ, ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ। ਗੁੱਸਾ ਨਾ ਕਰੀਂ, ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ, ਕਿਉਂਕਿ ਬੱਤੀ ਕੋਈ ਗਾਲ ਨਹੀਂ ਹੁੰਦੀ। ਇਸ ਕਰਕੇ ਹੈ ਨਾ ਤੂੰ ਇਹਦੀ, ਆਹ ਜਿਹੜਾ ਮੇਰੇ ਹੱਥ 'ਚ ਚਾਹੇ ਆਹ ਪੇਪਰ ਵਾ, ਇਹਦੀ ਤੂੰ ਬੱਤੀ ਬਣਾ ਕੇ ਲੈ ਲਾ। ਚੰਗਾ, ਮੈਂ ਕੋਈ ਗਾਲ ਥੋੜ੍ਹੀ ਕੱਢੀ ਤੈਨੂੰ, ਕਿਉਂਕਿ ਤੂੰ ਤਾਂ ਅਰਥ ਹੀ ਬੜੇ ਵਧੀਆ ਬਣਾਤੇ ਆ ਬਾਈ। ਫੇਰ ਤਾਂ ਜਿੱਦਾਂ ਮਰਜ਼ੀ, ਚਾਹੇ ਅਸੀਂ ਤੇਰੇ ਮਾਫੀਨਾਮੇ ਦੀ ਬੱਤੀ ਬਣਾ ਕੇ ਤੇਰੇ ਕਿਉਂ ਨਾ ਦੇ ਦਈਏ। ਹੈਂ?
ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜਿਹੜੀਆਂ ਉਹਨਾਂ ਨੇ ਕੱਢੀਆਂ।
ਬੱਲੇ ਬਈ ਬੱਲੇ। ਆਹ ਆ ਜੀ ਸਾਡੀ ਪੰਜਾਬੀ ਬੋਲੀ ਦਾ ਰਾਖਾ ਬਾਬਾ ਬੋਹੜ।
ਫਿਰ ਉਸ ਤੋਂ ਬਾਅਦ ਫਿਰ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀ?
ਵਾਹ ਕਮਾਲ। ਬੱਲੇ ਓ ਚਲਾਕ ਸੱਜਣਾ, ਸੱਜਣਾ, ਓ ਬੱਲੇ ਓ ਚਲਾਕ ਮਾਨਾ। ਅਖੇ ਖਾਵੇਂ ਮਾਂ ਬੋਲੀ ਦਾ, ਤਾਂ ਬੋਲੀ ਬੋਲੇ ਮਾਸੀ ਦੀ। ਬੱਲੇ ਓ ਚਲਾਕ ਮਾਨਾ ਸੱਜਣਾ, ਹੈਂ? ਐਦਾਂ ਹੀ ਆ ਨਾ? ਦੇਖ ਲਾ ਮਾਨਾ, ਕਿੰਨੀ ਇੱਜ਼ਤ ਗਵਾ ਗਿਆ ਤੂੰ ਆਪਣੀ। ਨਹੀਂ ਤਾਂ ਹਨਾ ਮੈਂ ਤੇਰੇ ਵਾਸਤੇ ਕਦੀ ਵੀ ਤੂੰ ਸ਼ਬਦ ਨਾ ਬੋਲਦਾ।
ਕਿਉਂਕਿ ਤੈਨੂੰ ਸੁਣ ਸੁਣ ਕੇ ਈ ਅਸੀਂ ਵੱਡੇ ਹੋਏ ਆਂ। ਬਹੁਤ ਸੁਣਿਆ ਤੇ ਬੜਾ ਮਾਣ ਕਰੀਦਾ ਸੀ ਤੇਰੇ ਉੱਤੇ ਮਾਨਾ। ਪਰ ਅੱਜ ਮੈਂ ਤੇਰੇ ਲਈ ਤੂੰ ਸ਼ਬਦ ਬੋਲਦਾ। ਜਦੋਂ ਪਿਛਲੀ ਵਾਰ ਤੇਰੇ ਉੱਤੇ ਕੰਟਰੋਵਰਸੀ ਹੋਈ ਸੀ ਗੁਰਦਾਸ ਮਾਨਾ, ਤੇ ਉਦੋਂ ਮੈਂ ਵੀ ਲਾਈਵ ਹੋਇਆ ਸੀ ਤੇ ਮੇਰੇ ਕੋਲੋਂ ਹਨਾ ਲਾਈਵ ਦੇ ਵਿੱਚ ਇੱਕੋ ਹੀ ਵਾਰੀ ਤੂੰ ਸ਼ਬਦ ਨਿਕਲ ਗਿਆ ਸੀ ਤੇਰੇ ਵਾਸਤੇ, ਤੇ ਮੈਂ ਨਾਲ ਹੀ ਲਾਈਵ ਡਿਲੀਟ ਕੀਤਾ ਤੇ ਦੁਬਾਰਾ ਆ ਕੇ ਤੇਰੇ ਤੋਂ ਮਾਫੀ ਮੰਗੀ, ਸਿਰਫ ਮੇਰੇ ਮੂੰਹ ਚੋਂ ਤੂੰ ਸ਼ਬਦ ਨਿਕਲ ਗਿਆ ਕਰਕੇ। ਤਾਂ ਅੱਜ ਵੀ ਮੇਰੇ ਪੇਜ ਤੇ ਵੀਡੀਓ ਪਈ ਆ, ਨਵਾਂ ਨਵਾਂ ਹੀ ਆਇਆ ਸੀ ਉਦੋਂ ਮੈਂ। ਤੇ ਅੱਜ ਤੂੰ ਸ਼ਬਦ ਵੀ ਮੈਂ ਤੇਰੇ ਲਈ ਬਹੁਤ ਵੱਡਾ ਲਗਾ ਰਿਹਾ, ਇੰਨਾ ਨਜ਼ਰਾਂ ਚੋਂ ਡਿੱਗ ਗਿਆ ਤੂੰ ਮੇਰੇ। ਕਿਉਂਕਿ ਮਾਨਾ, ਮੈਂ ਸਮਝਦਾ ਕਿ ਜਿਹੜੀ ਵੀਰੋ ਪਿਛਲੀ ਵਾਰੀ ਇਹਦੇ ਉੱਤੇ ਕੰਟਰੋਵਰਸੀ ਸੀ ਕਿ ਹਿੰਦੀ ਨੂੰ ਮਾਸੀ ਕਹਿਣ ਵਾਲੀ, ਹਨਾ, ਇਹਦਾ ਹੀ ਵਿਰੋਧ ਸੀ। ਉਹ ਗੱਦਾਰ ਦੀ ਫੜ ਕੇ ਤਖਤੀ ਜਿਹੀ ਖੜ੍ਹਾ ਸੀ ਬੰਦਾ, ਜਿਹਦੇ ਪੂਣੀ ਵੱਟ ਕੇ ਦਿੱਤੀ ਇਹਨੇ ਬੱਤੀ ਬਣਾ ਕੇ। ਉਹ ਬਿਲਕੁਲ ਬੇਬੁਨਿਆਦ ਮੁੱਦਾ ਸੀ ਜੀ, ਜਿਹਦੇ ਉੱਤੇ ਹਨਾ ਐਡੀ ਗੱਲਬਾਤ ਹੋਣੀ ਨਹੀਂ ਸੀ ਚਾਹੀਦੀ। ਤੇ ਜਦੋਂ ਸਟੇਜ ਤੇ ਉਹ ਬੰਦਾ ਐਦਾਂ ਕਰਕੇ ਦਿਖਾਉਂਦਾ ਪਿਆ ਸੀ ਤਖਤੀ ਐਦਾਂ, ਤੇ ਜੋ ਤੂੰ ਇਹ ਲਫ਼ਜ਼ ਵੀ ਕਿਹਾ ਮਾਨਾ, ਮੈਂ ਕਹਿੰਦਾ ਇਹ ਵੀ ਬਿਲਕੁਲ ਸਹੀ ਕਿਹਾ। ਇਸ ਚੀਜ਼ ਨੂੰ ਵੀ ਮੈਂ ਅੱਜ ਦੀ ਡੇਟ 'ਚ ਗਲਤ ਨਹੀਂ ਕਹਿੰਦਾ, ਕਿਉਂਕਿ ਵੀਰੋ ਐਕਸ਼ਨ ਦਾ ਰਿਐਕਸ਼ਨ ਹੁੰਦਾ। ਪੰਜਾਬੀ ਖੂਨ ਆ, ਪੰਜਾਬੀ ਬਲੱਡ ਆ। ਜੇ ਤੁਹਾਨੂੰ ਕੋਈ ਐਦਾਂ ਦੀ ਹਰਕਤ ਕਰਦਾ ਜਾਂ ਤੁਹਾਨੂੰ ਕੋਈ ਗਲਤ ਇਸ਼ਾਰੇ ਕਰਦਾ, ਤਾਂ ਵਾਜਬ ਆ ਕਿ ਜੀ ਮੂੰਹ ਦੇ ਵਿੱਚੋਂ ਐਦਾਂ ਦਾ ਲਫ਼ਜ਼ ਨਿਕਲ ਸਕਦਾ। ਜੇ ਤੂੰ ਕਹਿ ਵੀ ਦਿੱਤਾ ਸੀ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਸੀ, ਇੰਨਾ ਕਹਿਣਾ ਬਣਦਾ ਵੀ ਸੀਗਾ। ਪਰ ਮਾਨਾ, ਤੂੰ ਇੱਕ ਸੈਲੀਬ੍ਰਿਟੀ ਸੀ, ਤੈਨੂੰ ਸਾਰੀ ਦੁਨੀਆ ਜਾਣਦੀ ਸੀ। ਉਸ ਬੰਦੇ ਨੂੰ ਕੌਣ ਜਾਣਦਾ ਸੀ ਜਿਹੜਾ ਸਟੇਜ ਦੇ ਸਾਹਮਣੇ ਤੇਰੇ ਤਖਤੀ ਲੈ ਕੇ ਖੜ੍ਹਾ ਸੀ? ਉਸ ਸਮੇਂ ਪਤਾ ਕੀ ਬਣਦਾ ਸੀ? ਚਲੋ ਮੂੰਹ ਚੋਂ ਨਿਕਲ ਗਿਆ ਔਰ ਜਾਇਜ਼ ਨਿਕਲਿਆ, ਮੈਂ ਉਹ ਲਫ਼ਜ਼ ਵੀ ਜਾਇਜ਼ ਠਹਿਰਾਉਂਦਾ। ਜੇ ਨਿਕਲ ਵੀ ਗਿਆ ਸੀ, ਬਾਅਦ ਵਿੱਚ ਦੂਏ, ਤੀਏ, ਚੌਥੇ, ਪੰਜਵੇਂ ਦਿਨ ਤੱਕਰ ਵੀ ਤੂੰ ਆ ਕੇ ਕਹਿ ਸਕਦਾ ਸੀ ਕਿ ਬਾਈ, ਉਸ ਬੰਦੇ ਨੇ ਇੱਕ ਤਾਂ ਮੈਨੂੰ ਮਿਡਲ ਫਿੰਗਰ ਦਿਖਾਈ, ਉੱਤੋਂ ਗੱਦਾਰ ਕਿਹਾ, ਠੀਕ ਆ, ਤਾਂ ਮੇਰੇ ਕੋਲੋਂ ਗੁੱਸੇ ਵਿੱਚ ਨਿਕਲ ਗਿਆ ਤੇ ਮੈਂ ਉਸ ਗੱਲ ਦੀ ਸਾਰੀ ਸੰਗਤ ਤੋਂ ਮਾਫ਼ੀ ਮੰਗਦਾ ਜਿਨ੍ਹਾਂ ਨੂੰ ਮੇਰੇ ਇਸ ਲਫ਼ਜ਼ ਦਾ ਗੁੱਸਾ ਲੱਗਾ। ਇੰਨੇ ਦੋ ਸ਼ਬਦਾਂ ਦੇ ਵਿੱਚ ਹਨਾ ਗੱਲ ਅੱਜ ਤੋਂ 5 ਸਾਲ ਪਹਿਲਾਂ ਹੀ ਖਤਮ ਹੋ ਜਾਣੀ ਸੀ, ਜਿਹੜੀ ਅੱਜ ਆ ਕੇ ਫਿਰ ਨਵੀਂ ਕਰਤੀ। ਵੀਰੋ, ਤੁਸੀਂ ਵੀ ਦੱਸੋ, ਇੰਨੇ ਕੁ ਸ਼ਬਦ ਦੀ ਉਡੀਕ ਸੀ ਹਨਾ ਤੁਹਾਨੂੰ, ਜਿੰਨੇ ਵੀ ਗੁਰਦਾਸ ਮਾਨ ਨੂੰ ਪਿਆਰ ਕਰਦੇ ਆ? ਮੈਂ ਤਾਂ ਬਹੁਤ ਕੀਤਾ ਬਾਈ, ਮੈਨੂੰ ਤਾਂ ਬਹੁਤ ਉਡੀਕ ਸੀ। ਜਦੋਂ ਹੁਣ ਇਸ ਵਾਰੀ ਆ ਕੇ ਮਾਫ਼ੀ ਮੰਗੀ ਆ ਨਾ, ਸੱਚ ਮੰਨਿਓ, ਮੈਂ ਹਨਾ ਉੱਦਾਂ ਮੈਂ ਸੋਸ਼ਲ ਮੀਡੀਆ ਤੇ ਹੁਣ ਨਹੀਂ ਆਉਂਦਾ, ਲੇਕਿਨ ਜਿੱਦਣ ਮਾਫ਼ੀ ਮੰਗੀ ਸੀ ਹਨਾ, ਉਹ ਤਾਂ ਮੇਰੇ ਕੋਲ ਟਾਈਮ ਨਹੀਂ ਲੱਗਾ, ਨਹੀਂ ਤਾਂ ਮੈਂ ਇਹਦੇ ਹੱਕ ਵਿੱਚ ਆਉਣ ਲੱਗਾ ਸੀ ਕਿ ਬਾਈ ਨਹੀਂ, ਬਹੁਤ ਵਧੀਆ ਕੀਤਾ, ਚਾਹੇ 25 ਸਾਲੀਂ ਸਹੀ ਆ ਕੇ ਕਿਹਾ ਤਾਂ ਹੈ ਨਾ ਕਿ ਮੇਰੇ ਕੋਲ ਗਲਤੀ ਹੋ ਗਈ। ਕਿੱਡੀ ਕੁ ਗੱਲ ਆ ਯਾਰ, ਉੱਦਾਂ ਤੂੰ ਕਹਿੰਦਾ ਜੀ ਸਾਈਂ, ਸਾਈਂ, ਸਾਈਂ। ਇਹ ਸਿਖਾਇਆ ਬਾਈ ਤੈਨੂੰ ਸਾਈਂ ਨੇ, ਹੈਂ, ਲਾਡੀ ਸ਼ਾਹ ਨੇ ਇਹ ਸਿਖਾਇਆ ਕਿ ਜੇ ਮੰਨ ਲਓ ਕਿਤੇ ਕਿਸੇ ਨੂੰ ਗਲਤ ਲੱਗ ਗਿਆ ਜਾਂ ਮੂੰਹ ਚੋਂ ਸ਼ਬਦ ਗਲਤ ਨਿਕਲ ਗਿਆ ਤਾਂ ਅਸੀਂ ਉਹਦੀ ਮਾਫ਼ੀ ਵੀ ਨਹੀਂ ਮੰਗਣੀ। ਇਹ ਸਿਖਾਉਂਦੇ ਆ ਸਾਈਂ, ਹੈਂ? ਦੱਸ ਜਰਾ, ਇੰਨੇ ਕੁ ਦੋ ਸ਼ਬਦਾਂ ਦੇ ਨਾਲ ਸਾਰੇ ਦੇ ਸਾਰੇ ਪੰਜਾਬੀਆਂ ਨੇ ਫਿਰ ਤੈਨੂੰ ਅੱਖਾਂ ਦੇ ਉੱਤੇ ਬਿਠਾ ਲੈਣਾ ਸੀ ਮਾਨਾ। ਪਰ ਆਹ ਜਿਹੜੀ ਹੁਣ ਤੂੰ ਆਹ ਕੜੀ ਘੋਲੀ ਆ ਨਾ, ਇਹ ਰਹਿੰਦੀ ਦੁਨੀਆ ਤੱਕਰ ਯਾਦ ਹੋਊਗੀ, ਰਹਿੰਦੀ ਦੁਨੀਆ ਤੱਕਰ। ਇੰਨੀ ਇਹ ਹੁਣ ਐਦਾਂ ਨਾ ਪੂਰੀ ਅੰਦਰ ਤੱਕਰ ਚੀਰ ਕੇ ਗਈ ਆ ਬੱਤੀ ਤੇਰੀ। ਤੇ ਬਾਕੀ ਰਹੀ ਗੱਲ ਬਾਈ ਵੀਰੋ, ਇਹਨੂੰ ਜੋ ਮੈਂ ਕਹਿਣਾ ਸੀ ਕਹਿ ਦਿੱਤਾ, ਪਰ ਮੈਂ ਫਿਰ ਵੀ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫ਼ੀ ਮੰਗਦਾ ਕਿ ਮੈਨੂੰ ਪਤਾ ਕਿ ਮੈਂ ਇਹਦੇ ਵਾਸਤੇ ਬਹੁਤ ਗਲਤ ਬੋਲਿਆ। ਆਹ ਜਿਹੜਾ ਸ਼ਬਦ ਮੈਂ ਬੋਲਿਆ, ਜਿਹਨੂੰ ਇਹ ਕਹਿੰਦਾ ਇਹ ਗਾਲ ਨਹੀਂ ਏ, ਵੱਟ ਕੇ ਲੈ ਲਾ, ਮੈਂ ਸਮਝਦਾ ਕਿ ਮੈਂ ਇਹਨੂੰ ਗਲਤ ਕਿਹਾ ਏ। ਮੈਂ ਤੁਹਾਡੇ ਤੋਂ ਮਾਫ਼ੀ ਮੰਗਾਂਗਾ, ਮੰਗਦਾ ਵੀ ਹਾਂ ਜਿਨ੍ਹਾਂ ਨੂੰ ਇਹ ਗੱਲ ਬੁਰੀ ਲੱਗੂਗੀ, ਪਰ ਇਹਦੇ ਤੋਂ ਕਦੀ ਵੀ ਨਹੀਂ, ਗੁਰਦਾਸ ਮਾਨ ਤੋਂ ਕਦੀ ਵੀ ਨਹੀਂ ਮੰਗਾਂਗਾ। ਤੇ ਬਾਕੀ ਰਹਿ ਗਈ ਗੱਲ ਵੀਰੋ, ਇਹ ਨਹੀਂ ਬੋਲਦਾ, ਇਹਦੇ ਵਿੱਚੋਂ ਹਨਾ ਦਰਅਸਲ ਸਰਕਾਰੀ ਤੰਤਰ ਬੋਲਦਾ। ਤੁਸੀਂ ਦੇਖ ਲਈਓ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੱਦਾਂ ਇਲੈਕਸ਼ਨ ਲੜਦਾ, ਉਹ ਵੀ ਭਾਜਪਾ ਵੱਲੋਂ। ਦੇਖ ਲਈਓ ਤੁਸੀਂ। ਇਹ ਦਰਅਸਲ ਹਨਾ ਗੁਰਦਾਸ ਮਾਨ ਦੀ ਐਂਟਰੀ ਤੁਹਾਨੂੰ ਪਤਾ ਕਦੋਂ ਹੋਈ ਸੀ?
84 ਦੇ ਦੌਰ ਦੇ ਦੌਰਾਨ ਇਹਨਾਂ ਦੀ ਐਂਟਰੀ ਹੋਈ ਸੀ। ਇਹ ਦਰਅਸਲ ਹਨਾ ਸਰਕਾਰੀ ਸੰਦ ਨੇ, ਉਸ ਟਾਈਮ ਇਹਨਾਂ ਨੂੰ ਪ੍ਰਮੋਟ ਕੀਤਾ ਗਿਆ। ਉਦੋਂ ਹਨਾ ਨੇਸ਼ਨ ਸਟੇਟ ਨੇ ਇੱਕ ਆਪਰੇਸ਼ਨ ਚਲਾਇਆ ਸੀ ਜੀ, ਜਿਹਨੂੰ ਸੱਭਿਆਚਾਰਕ ਕ੍ਰਾਂਤੀ ਕਹਿੰਦੇ ਸੀ, ਜਿਹਦਾ ਮਕਸਦ ਸੀਗਾ ਕਿ ਜਿਹੜੀ ਸਿੱਖ ਮਾਨਸਿਕਤਾ ਆ, ਜੋ ਖਾੜਕੂ ਲਹਿਰ ਸੀਗੀ, ਉਹਦੇ ਨਾਲੋਂ ਜਨਰੇਸ਼ਨ ਨੂੰ ਤੋੜ ਕੇ ਤੇ ਸੁਰਾਂ ਦੇ ਨਾਲ ਕਿੱਦਾਂ ਜੋੜਨਾ। ਅਖੇ ਘਰ ਦੀ ਸ਼ਰਾਬ ਹੋਵੇ ਤੇ ਸਰ੍ਹੋਂ ਦਾ ਸਾਗ ਹੋਵੇ, ਹੈਂ, ਬਾਣ ਵਾਲਾ ਮੰਜਾ ਹੋਵੇ, ਬੈਠਿਆ ਉੱਤੇ ਜੱਟ ਬਣਿਆ ਨਵਾਬ ਹੋਵੇ, ਹੈਂ। ਤੇ ਡੇਰਾਵਾਦ ਦੇ ਨਾਲ ਕਿੱਦਾਂ ਜੋੜਿਆ, ਪਾ ਕੇ ਘੁੰਗਰੂ ਕੰਜਰੀ ਬਣ ਕੇ ਨੱਚੇ ਇਹ ਗਾਇਕਾਰ। ਮੈਂ ਕੰਜਰੀ ਯਾਰ ਦੀ ਕੰਜਰੀ, ਹੈਂ। ਡੇਰਾਵਾਦ ਨੂੰ ਪ੍ਰਮੋਟ ਕੀਤਾ, ਸਿੱਖੀ ਦਾ ਘਾਣ ਕੀਤਾ, ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਸੁਲਫੇ ਸੂਟੇ ਦੇ ਉੱਤੇ ਲਾਏ ਇਹਨੇ ਸਾਰੇ ਦੇ ਸਾਰਾ ਯੂਥ ਤੇ ਯੰਗ ਜਨਰੇਸ਼ਨ ਨੂੰ। ਇਹ ਇਹਨਾਂ ਦਾ ਮਕਸਦ ਸੀਗਾ ਜੀ। ਤੇ ਇਹ ਉਸ ਸਮੇਂ ਹਨਾ KPS Gill ਦਾ ਵੀ ਯਾਰ ਸੀਗਾ 84 ਦੇ ਵੇਲੇ 'ਚ, ਤੇ ਆ ਉਹਦੇ ਛੋਟੇ ਮੁੰਡੇ ਨਾਲ ਕੈਨੇਡਾ 'ਚ ਵੀ ਅੱਜ ਕੱਲ੍ਹ ਬਹਿਣੀ ਉੱਠਣੀ ਵੀ। ਠੀਕ ਆ ਜੀ। ਤੇ ਮਕਸਦ ਬਾਬੇ ਨਾਨਕ ਦੀ ਆਈਡੀਓਲੋਜੀ ਨੂੰ ਖੋਰਾ ਲਾਉਣਾ। ਅਖੇ 13 13 ਤਾਂ ਬਾਬੇ ਨਾਨਕ ਨੇ ਤੋਲਿਆ ਸੀ, ਹਨਾ। ਅਖੇ 13 13 ਛੱਡੋ, ਕਿੱਦਾਂ ਸੀ? ਤੇਰੋਂ ਦੂਣਾ 26 ਤਾਂ 26 ਰਹਿਣ ਦਿਓ, ਸਾਡੀ ਜਿੱਥੇ ਲੱਗੀ ਆ ਤਾਂ ਲੱਗੀ ਰਹਿਣ ਦਿਓ, ਹੈਂ। ਗਾਣਿਆਂ ਦੇ ਮਤਲਬ ਜਾਣੋ ਇਹਦੇ। ਜੇ ਮੈਂ ਇਹਦੇ ਕਈ ਲਫ਼ਜ਼ਾਂ ਦੇ ਮੀਨਿੰਗ ਦੱਸਾਂ ਨਾ, ਤਾਂ ਸਾਡੀਆਂ ਜੜ੍ਹਾਂ ਹੀ ਵੱਢ ਗਿਆ ਜੀ। ਚਲੋ ਖੈਰ, ਤਾਂ ਵੀ ਦੇਖੋ, ਵਧੀਆ ਗਾਇਕੀ ਕਾਰਨ ਇਹਨੂੰ ਪੰਜਾਬੀਆਂ ਨੇ ਕਿੱਡਾ ਵੱਡਾ ਦਰਜਾ ਦਿੱਤਾ ਬਾਬੇ ਬੋਹੜ ਦਾ, ਜੋ ਮੈਂ ਸਮਝਦਾ ਕਿ ਇਹਨੇ ਤਾਂ ਬਿਲਕੁਲ ਗਵਾ ਲਿਆ ਜੀ। ਮੇਰੀ ਨਿਗਾਹ ਦੇ ਵਿੱਚ ਤਾਂ ਬਿਲਕੁਲ ਇਹ ਗਵਾ ਚੁੱਕਾ ਹੈ। ਤੁਸੀਂ ਇਹਨੂੰ ਕਿੱਦਾਂ ਲੈਣਾ, ਕਿੱਦਾਂ ਸੋਚਦੇ ਆ, ਇਹ ਤੁਹਾਡੀ ਇੱਛਾ ਬਾਈ। ਇਹਦੀ ਤਾਂ ਜਿੱਥੇ ਲੱਗੀ ਆ, ਲੱਗੀ ਰਹਿਣ ਦਿਓ। ਆ ਛੱਡੋ ਯਾਰ, ਬਹੁਤ ਹੋ ਗਿਆ।
ਚਲੋ ਖੈਰ, ਬਾਕੀ ਹੁਣ ਜੋ ਤੁਹਾਡੀ ਰਾਏ ਆ ਤੁਸੀਂ ਦੇ ਦਿਓ। ਮੇਰੇ ਮਨ 'ਚ ਜੋ ਆਇਆ ਸੀ, ਇਹਦੇ ਬਹਾਨੇ ਮੈਂ ਤੁਹਾਡੇ ਅੱਗੇ ਆ ਗਿਆ। <laughs> ਚਲੋ ਖੈਰ, ਮਿਲਾਂਗੇ ਬੜੀ ਜਲਦੀ।